ਇੱਥੇ ਜੇ Channi ਨੂੰ ਟਿਕਟ ਮਿਲੀ ਤਾਂ ਚਿੰਗ ਚ- Channi ਬਹੁਤ ਜ਼ਿਆਦਾ ਬਹੁਮਤ ਨਾਲ ਇੱਥੋਂ ਜਿੱਤ ਕੇ ਜਾਏਗਾ।
Channi ਜਾਂ ਰਿੰਕੂ? Channi ਜਾਂ ਰਿੰਕੂ?
ਹੈਂ?
Channi ਜਾਂ ਰਿੰਕੂ?
Channi Channi. ਰਿੰਕੂ ਦੇ ਦਲ ਬਦਲੂ ਪਾਰਟੀ ਯਾਰ, ਅਸੀਂ ਇਹ ਗ- ਪ- ਪਸੰਦ ਨਹੀਂ ਕਰਦੇ।
ਜਲੰਧਰ 'ਚ Channi ਜਾਂ ਰਿੰਕੂ?
Channi.
Channi.
ਵੋਟਾਂ ਪਾਣੀ ਹੈ ਪਵਨ ਕੁਮਾਰ ਟੀਨੂ ਨੂੰ ਉਹੀ ਕਾਮਯਾਬ ਕਰਨਾ।
ਜੀ। ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਗੱਲ ਏਦਾਂ ਵੀ ਸਰ ਉਹ ਸਾਨੂੰ ਇਹਨਾਂ ਤਿੰਨਾਂ ਤੇ ਕੋਈ ਇਤਬਾਰ ਨਹੀਂ ਹੈਗਾ, ਇਹ ਤਿੰਨੇ ਹੀ ਗਪੌੜੀਏ ਆ।
ਕਿਸ ਦੀ ਸਰਕਾਰ ਬਣੇਗੀ, ਰਾਹੁਲ ਗਾਂਧੀ, ਨਰਿੰਦਰ ਮੋਦੀ? ਜੀ। ਜੀ। ਜਿੱਦਾਂ ਜਿੱਦਾਂ ਚੋਣਾਂ ਆ ਰਹੀਆਂ ਨੇ, ਮਾਹੌਲ ਜਿਹੜਾ ਹੋਰ ਪੱਕਦਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਅਸੀਂ ਜਲੰਧਰ ਦੇ ਹਰ ਏਰੀਏ ਦੇ ਹਰ ਇਲਾਕੇ ਦੇ ਵਿੱਚ ਜਿਹੜਾ ਵਾ ਉਹ ਸਰਵੇ ਕਰਦੇ ਰਹਿੰਦੇ, ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਹੈ, ਕਿਹੜਾ ਉਮੀਦਵਾਰ ਜਿਹੜਾ ਵਾ ਮੋਰਚਾ ਮਾਰ ਸਕਦਾ। ਇਸੇ ਨੂੰ ਲੈ ਕੇ ਅੱਜ ਅਸੀਂ ਜਲੰਧਰ ਦੇ Model House ਦੇ ਵਿੱਚ ਆਏ ਹਾਂ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿਹੜੀ ਸਰਕਾਰ ਜਿਹੜੀ ਬਣ ਸਕਦੀ ਹੈ, ਕਿਹੜਾ ਜਿਹੜਾ ਉਮੀਦਵਾਰ ਜਿਹੜਾ ਜਲੰਧਰ ਤੋਂ ਮੋਰਚਾ ਮਾਰ ਸਕਦਾ ਹੈ। ਤੇ ਗੱਲਬਾਤ ਕਰਦੇ ਹਾਂ ਅਸੀਂ, ਇੱਥੇ ਕਾਫੀ ਜਿਹੜਾ ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਰ ਜੀ, ਕਿਹੜਾ ਚੈਨਲ ਤੁਹਾਡਾ ਜੀ?
ਸਰ, Tehlka Punjabi.
ਹਾਂਜੀ, ਤੇ ਵੀ ਮੈਂ ਬ- ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
Tehlka Punjabi.
ਮੈਂ ਸਰਕਾਰ ਅੱਗੇ ਇਹ ਗੱਲ ਪਹੁੰਚਾਉਣਾ ਚਾਹੁੰਦਾ ਵਾਂ, ਸਰਕਾਰ ਵੋਟਾਂ ਤੇ ਮੰਗਦੀ ਹੈ, ਪਰ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਕਿ ਇੱਥੇ ਜਿਹੜੀਆਂ ਸੜਕਾਂ ਨੇ ਉਹ ਸੜਕਾਂ ਦੀ ਹਾਲਤ ਕਿੰਨੀ ਮਾੜੀ ਹੈ। ਜਦੋਂ ਕੋਈ ਵਿਚਾਰਾ ਆਪਣੀ ਟੂ ਵੀਲਰ ਲੈ ਕੇ ਲੰਘਦਾ ਵਾ, ਐਕਟਿਵਾ ਲੈ ਕੇ ਲੰਘਦਾ, ਉਹਨੂੰ ਪਤਾ ਨਹੀਂ ਲੱਗਦਾ ਕਿ ਕਿਹੜੇ ਵੇਲੇ ਖੱਡੇ 'ਚ ਬਹਿ ਕੇ ਡਿੱਗ ਕੇ ਉਹਨੇ ਮ- ਮਰ ਜਾਣਾ ਉਸੇ ਵੇਲੇ। ਇਹਨਾਂ ਨੂੰ ਜਦੋਂ ਵੋਟਾਂ ਮੰਗਦੇ ਨੇ, ਬੜੇ ਵਾਅਦੇ ਕਰਦੇ ਆ, ਆ ਕੇ ਕਹਿੰਦੇ ਆ ਜੀ ਅਸੀਂ ਹਰ ਔਰਤ ਨੂੰ, ਹਰ ਧੀ ਭੈਣ ਨੂੰ ਇੱਕ ਇੱਕ ਹਜ਼ਾਰ ਰੁਪਇਆ ਦਿਆਂਗੇ, ਜਦੋਂ ਸਰਕਾਰ ਬਣੇਗੀ ਉਦੋਂ ਦਿਆਂਗੇ, ਚਾਲੂ ਕਰ ਦਿਆਂਗੇ, ਪਰ ਇਹ ਭੁੱਲ ਜਾਂਦੇ ਆ। ਅਜੇ ਤੱਕ ਕਿਸੇ ਵੀ ਧੀ ਭੈਣ ਨੂੰ ਇੱਕ ਹਜ਼ਾਰ ਰੁਪਇਆ ਨਹੀਂ ਮਿਲਿਆ।
ਸਰ, ਕਿਹੜੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਮੈਂ ਕਹਿੰਦਾ ਸਭ ਉੱਡ ਜਾਣਗੇ, ਇੱਥੇ ਕਾਂਗਰਸ ਦੀ ਸਰਕਾਰ ਆਏਗੀ ਇੱਥੇ।
Channi ਜਾਂ ਰਿੰਕੂ?
ਜੇ Channi ਨੂੰ ਟਿਕਟ ਮਿਲੀ ਤਾਂ ਚਿੰਗ ਚ- Channi ਬਹੁਤ ਜ਼ਿਆਦਾ ਬਹੁਮਤ ਨਾਲ ਇੱਥੋਂ ਜਿੱਤ ਕੇ ਜਾਏਗਾ।
ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਇਹ ਇਹ ਸਰਕਾਰ ਜਿਹੜੀ ਹੈ, ਇਹਨੇ ਕੋਈ ਕੰਮ ਨਹੀਂ ਕੀਤਾ, ਸੜਕਾਂ ਦੀ ਹਾਲਤ ਬੜੀ ਮਾੜੀ ਹੈ।
ਹੋਰ ਪਾਪਾ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ, ਇਲੈਕਸ਼ਨ ਆ ਰਿਹਾ, ਕਿਹੜੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ ਜਾਂ ਮੋਦੀ?
ਨਹੀਂ, ਆਪਾਂ ਤਾਂ ਪੰਜਾਬ ਤੋਂ ਵੋਟਾਂ ਪਾਣੀ ਹੈ ਪਵਨ ਕੁਮਾਰ ਟੀਨੂ ਨੂੰ, ਉਹੀ ਕਾਮਯਾਬ ਕਰਨਾ।
ਜੀ। ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਠੀਕ ਹੈ, ਬੜਾ ਸੋਹਣਾ ਕੰਮ ਕਰਦੀ ਹੈ, ਬੱਤੀ ਫਰੀ ਦਿੱਤੀ ਹੈ, ਹੋਰ ਕੰਮ ਸਾਰੇ ਠੀਕ ਕਰਦੀ ਹੈ, ਬੜਾ ਸੋਹਣਾ ਕੰਮ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕਿਹਦੀ ਸਰਕਾਰ ਬਣ ਸਕਦੀ ਹੈ ਜੀ?
ਪੁੱਛੋ ਜੀ। ਨਹੀਂ ਤੂੰ ਇਹਨਾਂ ਪੁੱਛੋ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਕਿਹੜੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ ਜਾਂ ਨਰਿੰਦਰ ਭਾਈ ਮੋਦੀ?
ਦੇਖੋ ਜੀ, ਨਰਿੰਦਰ ਮੋਦੀ ਨੇ ਤਾਂ ਕੁਛ ਨਹੀਂ ਕੀਤਾ ਹੈਗਾ। ਜਿਹੜੀ ਚਾ- ਪਾਰਟੀ ਆਈ ਹੈ ਕਾਂਗਰਸ ਹੈ, ਕਾਂਗਰਸ ਪਾਰਟੀ ਪੁਰਾਣੀ ਆਲ ਇੰਡੀਆ ਪਾਰਟੀ ਹੈ। Channi ਨੇ ਦੋ ਤਿੰਨ ਮਹੀਨੇ ਮੁੱਖ ਮੰਤਰੀ ਬਣਿਆ ਤੇ ਉਹਨੇ ਦੋ ਦੋ ਲੱਖ ਰੁਪਈਆ ਲੋਕਾਂ ਦਾ ਮਾਫ ਕਰਤਾ। ਫਿਰ ਉਹਨਾਂ ਨੇ ਯੂਨਿਟ ਬਿਜਲੀ ਦੀ ਮਾਫ ਕੀਤੀ ਹੈ। ਅਸੀਂ ਬੜੇ ਖੁਸ਼ ਹਾਂ, ਇਸ ਇਹੋ ਜਿਹਾ ਮੁੱਖ ਮੰਤਰੀ ਆਉਣਾ ਚਾਹੀਦਾ ਜਿਹੜਾ ਪਬਲਿਕ ਦੇ ਕੰਮ ਕਰੇ।
Channi ਜਾਂ ਰਿੰਕੂ?
ਹੈਂ?
Channi ਜਾਂ ਰਿੰਕੂ?
Channi Channi.
ਰਿੰਕੂ ਦੇ ਦਲ ਬਦਲੂ ਪਾਰਟੀ ਯਾਰ, ਅਸੀਂ ਇਹ ਗ- ਪ- ਪਸੰਦ ਨਹੀਂ ਕਰਦੇ। ਕਦੇ ਉਧਰ ਦਲ ਬਦਲਿਆ, ਕਦੇ ਉਧਰ ਦਲ ਬਦਲਿਆ। ਇੱਕ ਪਾਰਟੀ ਹਾਰ ਜਿੱਤ ਹੁੰਦੀ ਹੁੰਦੀ ਹੈ, ਹਾਰ ਗਿਆ ਫਿਰ ਕੀ ਹੈ? Channi ਨੇ ਪਾਰਟੀ ਛੱਡੀ ਨਹੀਂ ਹੈਗੀ। ਇਸ ਵਾਸਤੇ ਆਪਾਂ ਕਹਿੰਦੇ ਹਾਂ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਵਾਅਦਾ ਕੀਤਾ ਜਨਰੇ ਨੂੰ, ਉਹ ਵੀ ਸਰਕਾਰ ਨੂੰ ਦੇਣਾ ਚਾਹੀਦਾ, ਕਿਉਂਕਿ ਝੂਠੇ ਵਾਅਦੇ ਨਹੀਂ ਕਰਨੇ ਚਾਹੀਦਾ।
ਆਮ ਆਦਮੀ ਦੀ ਪੰਜਾਬ ਸਰਕਾਰ ਆ, ਕਿਵੇਂ ਦੇਖਦੇ ਹੋ?
ਨਹੀਂ, ਉਹ ਠੀਕ ਹੈ ਪਾਰਟੀ, ਆਮ ਆਦਮੀ ਪਾਰਟੀ ਠੀਕ ਹੈ, ਇਹ ਨਹੀਂ ਕਹਿੰਦੇ ਮਾੜੀ ਪਾਰਟੀ ਹੈ, ਠੀਕ ਹੈ। ਇੱਕ ਮੌਕਾ ਅੱਗੇ ਦਿੱਤਾ ਹੈਗਾ ਕੇਜਰੀਵਾਲ ਨੂੰ, ਤੇ ਫਿਰ ਹੁਣ ਦੇਖੋ ਜੀ, ਪੋਜੀਸ਼ਨ ਤੇ ਇਦਾਂ ਹੀ ਹੈ, ਲਹਿਰ ਹੈਗੀ ਹੈ। ਅੱਗੇ ਲਹਿਰ ਚੱਲੀ, ਬਾਨਵੇਂ ਸੀਟਾਂ ਲੈ ਕੇ ਪਾਰਟੀ ਜਿੱਤ ਗਈ ਸੀ। ਹੁਣ ਦੇਖੋ ਕਿ ਕੀ ਪੋਜੀਸ਼ਨ ਬਣਦੀ, ਮੁਕਾਬਲਾ ਪੂਰਾ ਹੈਗਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਕਿਹਦੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ, ਮੋਦੀ?
ਮੋ- ਰਾਹੁਲ ਗਾਂਧੀ ਦੀ ਸਰਕਾਰ ਨਹੀਂ ਬਣ ਸਕਦੀ, ਮੋਦੀ ਦੀ ਬਣ ਸਕਦੀ ਹੈ, ਕਿਉਂਕਿ ਇਹ ਕੰਮ ਜਿਹੜੇ ਵੀ ਬੋਲ ਕੇ ਕਰਦੇ ਨਹੀਂ ਗੇ। ਹੁਣ ਭਗਵੰਤ ਮਾਨ ਨੇ ਸਾਰਿਆਂ ਨੂੰ ਅੱਜ ਪਹਿਲੇ ਬੋਲਿਆ ਵੀ ਐਨ ਓ ਸੀ ਬੰਦ ਕਰਤੀ, ਤਿੰਨ ਤਿੰਨ ਮਹੀਨੇ ਹੋ ਗਏ ਅਖਬਾਰ 'ਚ ਆਇਆ ਨੂੰ, ਅਜੇ ਤੱਕ ਉੱਥੇ ਬੰਦ ਨਹੀਂ ਕੀਤੀ। ਕਹਿੰਦੇ ਦ- ਸਾਨੂੰ ਨੋਟੀਫਿਕੇਸ਼ਨ ਨਹੀਂ ਜਾ। ਇਹ ਐਵੇਂ ਬੋਲ ਕੇ ਚੱਲ ਜਾਂਦੇ ਅਖਬਾਰਾਂ 'ਚ ਦੇਣ ਨੂੰ, ਨਾ ਚਮਕਾ ਲੈਂਦੇ ਵੀ ਕੰਮ ਅਸਲੀ ਕਰਦੇ ਨਹੀਂ ਗੇ ਵੀ।
ਜਲੰਧਰ 'ਚ Channi ਜਾਂ ਰਿੰਕੂ?
Channi.
Channi. ਸਰ, ਕੀ ਕਹਿਣਾ ਚਾਹੁੰਦੇ ਹੋ,
ਉਹ ਸਰ ਜੀ, ਗੱਲ ਏਦਾਂ ਵੀ ਸਾ- ਉਹ ਸਾਨੂੰ ਇਹਨਾਂ ਤਿੰਨਾਂ ਤੇ ਕੋਈ ਇਤਬਾਰ ਨਹੀਂ ਹੈਗਾ, ਇਹ ਤਿੰਨੇ ਹੀ ਗਪੌੜੀਏ ਆ।
ਕਿਸ ਦੀ ਸਰਕਾਰ ਬਣੇਗੀ, ਰਾਹੁਲ ਗਾਂਧੀ, ਨਰਿੰਦਰ ਮੋਦੀ? ਜੀ ਜੀ।
ਪਹਿਲੀ ਗੱਲ ਆ ਝਾੜੂ ਵਾਲੇ ਸੁਣ ਲਓ ਜੀ, ਹਜ਼ਾਰ ਹਜ਼ਾਰ ਰੁਪਇਆ ਮਹੀਨਾ ਦਊਂਗਾ, ਅੱਜ ਪੱਚੀ ਮਹੀਨੇ ਹੋ ਗਏ, ਪੱਚੀ ਪੱਚੀ ਹਜ਼ਾਰ ਜਨਾਨੀਆਂ ਦਾ ਬਣਦਾ ਰੁਪਈਆ ਨਹੀਂ ਮਿਲਿਆ। ਦੱਸੋ ਜੀ ਕੀ ਇਹਨਾਂ ਦੇ ਵਾਅਦੇ ਆ, ਕੀ ਵਾਅਦੇ ਇਹਨਾਂ ਦੇ? ਜਾਂ BJP ਉਹ ਵੀ ਇੱਦਾਂ ਦੀ, ਕਾਂਗਰਸ ਉਹ ਵੀ ਇੱਦਾਂ ਦੀ, ਕੀ ਹੈ? ਸਾਨੂੰ ਇਹਨਾਂ ਦੇ ਇਤਬਾਰ ਤਿੰਨਾਂ ਦਾ ਹੀ ਨਹੀਂ ਹੈਗਾ। ਤਿੰਨਾਂ ਦੇ ਸਾਰੇ ਦਲ ਬਦਲੂ, ਕਦੀ ਹਾਥੀ ਵਾਲੇ ਵਿੱਚ, ਕਦੇ BJP. ਇਹ ਕੀ ਕੰਮ ਆ? ਇਹ ਕੋਈ ਕੰਮ ਆ? ਆਪਾਂ ਨਹੀਂ ਇਹਨਾਂ ਨੂੰ ਪਸੰਦ ਕਰਦੇ।
ਲੋਕਾਂ ਦਾ ਇਹੀ ਕਹਿਣਾ ਵਾ ਕਿ
ਇੱਕ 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 ਸੈਕਿੰਡ।
ਜੀ
ਇਹ ਕਹਿੰਦੇ ਜੀ ਅਸੀਂ ਬਿਜਲੀ ਦਾ ਬਿੱਲ ਮਾਫ ਕੀਤਾ, ਛੇ ਸੌ ਯੂਨਿਟ ਮੰਨਿਆ ਮਾਫ ਕੀਤਾ। ਉਹ ਸਾਡੇ ਘਰ 'ਚ ਸਾਰੀ ਫੈਮਿਲੀ 'ਚ ਇੱਕ ਮੀਟਰ ਆ, ਸਾਨੂੰ ਤਾਂ ਹਰ ਵਾਰੀ ਬਿੱਲ ਪੈਂਦਾ, ਤਾਂ ਮਾਫ ਕਿੱਦਾਂ? ਜਾਂ ਤੁਸੀਂ ਛੇ ਸੌ ਯੂਨਿਟ ਕੱਟ ਕੇ ਬਿੱਲ ਲਾਓ, ਤੁਸੀਂ ਟੋਟਲੀ ਲੈਣ ਡੇ, ਇਹ ਕਿਹੜਾ ਕਾਨੂੰਨ ਹੋਇਆ ਜੀ? ਤੁਸੀਂ ਕਹਿੰਦੇ ਛੇ ਸੌ ਮਾਫ, ਛੇ ਸੌ ਕੱਟ ਕੇ ਲਾਓ, ਫਿਰ ਫਿਰ ਤੁਹਾਡੇ ਨਾਲ ਸਹਿਮਤ ਆ। ਕੀ ਤੁਹਾਡੇ ਨਾਲ ਸਹਿਮਤ ਹੋਏ? ਸਾਨੂੰ ਤਾਂ ਹਰ ਵਾਰੀ ਪੱਚੀ ਸੌ ਰੁਪਏ ਮਹੀਨਾ ਪੈਣ ਡਿਆ, ਸਾਨੂੰ ਤਾਂ ਹਰ ਵਾਰੀ ਪੈਂਦਾ। ਅਸੀਂ ਕਿੱਦਾਂ ਕਹਿੰਦੇ ਫ੍ਰੀ? ਜਿਨ੍ਹਾਂ ਦਾ ਫ੍ਰੀ ਉਹਨਾਂ ਦਾ ਫ੍ਰੀ, ਸਾਡਾ ਕੋਈ ਫ੍ਰੀ ਨਹੀਂ ਹੈਗਾ। ਅਗਲੇ ਕਹਿੰਦਾ ਰਜਿਸਟਰੀ ਲਿਆਓ।
ਲੋਕਾਂ ਦਾ ਇਹੀ ਕਹਿਣਾ ਵਾ ਕਿ ਹਰ ਇੱਕ ਪਾ
ਇੱਕ ਮਿੰਟ, ਇੱਕ ਕਹਿੰਦੇ ਜੀ ਰਜਿਸਟਰੀ ਲੈ ਕੇ ਆਓ। ਦੱਸੋ ਪੁਰਾਣੇ ਬਜ਼ੁਰਗਾਂ ਕੋਲ ਰਜਿਸਟਰੀ ਹੈਗੀ ਆ? ਜਾਂ ਤੁਸੀਂ ਬਣਵਾ ਕੇ ਦੇ ਦਿਓ ਫਿਰ ਸਾਨੂੰ। ਹੈ ਕਰਨਾ ਕੁਝ ਨਹੀਂ, ਬਸ ਉਹ ਤਾਂ ਭਾਸ਼ਣ ਹੀ ਦੇਈ ਜਾਣਾ, ਗੱਲਾਂ 'ਚ ਢਿੱਡ ਭਰ ਦੇਣਾ, ਹੱਥੋਂ ਕੱਖ ਨਹੀਂ ਛੱਡਣਾ, ਬਸ ਆਹ ਹਿਸਾਬ ਹੈ ਸਾਰੀ ਪਾਰਟੀਆਂ ਦਾ।
ਲੋਕਾਂ ਦਾ ਇਹੀ ਕਹਿਣਾ ਵਾ ਕਿ ਜਿਹੜੀ ਹਰੇਕ ਪਾਰਟੀ ਆ, ਉਹ ਜਿਹੜੇ ਕੈਂਡੀਡੇਟ ਆ ਉਹ ਦਲ ਬਦਲੂ।